ਮੈਨੂੰ ਯਾਦ ਆ ਜਦੋਂ ਮੈਂ ਛੋਟਾ ਸੀ, ਸਕੂਲ ਪੜ੍ਹਦਾ ਹੁੰਦਾ ਸੀ, ਬਹੁਤ ਪੁਰਾਣੀਆਂ ਗੱਲਾਂ ਨੇ। ਉਦੋਂ ਆਏ ਦਿਨ, ਮਤਲਬ ਕੋਈ ਵੀ ਦਿਨ ਲੰਘਦਾ ਹੁੰਦਾ ਸੀ ਜਦੋਂ ਕੋਈ ਇਹੋ ਜਿਹੀ ਖਬਰ ਨਹੀਂ ਸੁਣਦੇ ਹੁੰਦੇ ਸੀ ਕਿ ਫਲਾਣੀ ਥਾਂ ਦੇ ਉੱਤੇ ਕਿਸੇ ਨਵ ਵਿਆਹੁਤਾ ਨੂੰ, ਕਿਸੇ ਨਵੀਂ ਵਿਆਹੀ ਹੋਈ ਲੜਕੀ ਨੂੰ ਦਹੇਜ ਦੇ ਕਾਰਨ ਉਹਦੇ ਸਹੁਰਿਆਂ ਨੇ ਮਾਰਤਾ। ਜ਼ਿਆਦਾਤਰ ਇਹ ਕਿਸ ਤਰ੍ਹਾਂ ਹੁੰਦਾ ਸੀ? ਉਹੀ ਉਹ ਸਟੋਵ ਫਟ ਜਾਂਦਾ ਸੀ, ਉਹ ਵਿਚਾਰੀ ਲੜਕੀ ਨੂੰ ਅੱਗ ਲੱਗ ਜਾਂਦੀ ਸੀ ਤੇ ਬਾਅਦ ਦੇ ਵਿੱਚ ਕਹਿ ਦਿੰਦੇ ਸੀ ਕਿ ਜੀ ਰਹੱਸਮਈ ਤਰੀਕਿਆਂ ਦੇ ਨਾਲ ਉਹਨੂੰ ਅੱਗ ਲੱਗ ਗਈ ਤੇ ਉਹ ਲੜਕੀ ਅੱਗ ਦੇ ਵਿੱਚ ਝੁਲਸ ਕੇ ਖਤਮ ਹੋ ਗਈ। ਫਿਰ ਟਾਈਮ ਲੰਘੇ, ਵਿਚਕਾਰ ਦਾ ਇੱਕ ਟਾਈਮ ਆਇਆ, ਇੱਕ ਟਾਈਮ ਨਹੀਂ ਆਇਆ, ਕੁਝ ਦਹਾਕੇ ਆਏ ਵਿਚਕਾਰ ਦੇ, ਜਦੋਂ ਇਹੋ ਜਿਹੀਆਂ ਜਿਹੜੀਆਂ ਖਬਰਾਂ ਸੀ ਸਪੈਸ਼ਲੀ ਦਹੇਜ ਦੇ ਨਾਲ ਰਿਲੇਟਡ ਤੇ ਦਹੇਜ ਦੇ ਨਾਲ ਨਵ ਵਿਆਹੁਤਾ ਲੜਕੀ ਨੂੰ ਮਾਰ ਦੇਣਾ, ਇਹੋ ਜਿਹੀਆਂ ਖਬਰਾਂ ਕਾਫੀ ਹੱਦ ਤੱਕ ਘਟ ਗਈਆਂ ਜਾਂ ਕਹਿ ਲਓ ਕਿ ਤਕਰੀਬਨ ਬੰਦ ਹੋ ਗਈਆਂ। ਵਿਚਕਾਰ ਜੇ ਤਾਂ ਇਹੋ ਜਿਹੀ ਕੋਈ ਖਬਰ ਕਮ ਸੇ ਕਮ ਮੈਂ ਤਾਂ ਨਹੀਂ ਸੁਣੀ, ਪਰ ਆ ਦੁਬਾਰੇ ਹੁਣ ਪਿਛਲੇ ਕੁਝ ਮਹੀਨਿਆਂ ਤੋਂ YouTube ਦੇ ਉੱਪਰ ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਦੁਬਾਰਾ ਸ਼ੁਰੂ ਹੋ ਗਈਆਂ। ਸ਼ਾਇਦ ਗੱਲ ਉਹੀ ਆ ਕਿ ਆਪਣੇ ਸਮਾਜ ਦੇ ਵਿੱਚ ਇਹ ਚੀਜ਼ ਰਚੀ ਹੋਈ ਇੰਨੀ ਜ਼ਿਆਦਾ ਆ, ਉਹ ਜਿਵੇਂ ਵਾਰਿਸ ਸ਼ਾਹ ਦੇ ਕਹਿਣ ਵਾਂਗੂ ਕਿ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਤੇ ਚਾਹੇ ਕੱਟੀਏ ਪੋਰੀਆਂ ਪੋਰੀਆਂ ਜੀ। ਤੇ ਅੱਜ ਜਿਹੜੀ ਬਦਕਿਸਮਤ ਲੜਕੀ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਕਹਾਣੀ ਤੁਹਾਨੂੰ ਪੂਰੀ ਤਰ੍ਹਾਂ ਦੇ ਨਾਲ ਸ਼ੌਕਡ ਕਰ ਦੂਗੀ। ਇੱਕ ਲੜਕੀ ਆ ਜਿਹਦੀ ਮੌਤ ਹੁੰਦੀ ਆ ਦਹੇਜ ਦੇ ਕਾਰਨ, ਪਰ ਆਲਰੇਡੀ ਇਹ ਪਰਿਵਾਰ, ਇਸ ਲੜਕੀ ਦੇ ਮਾਤਾ-ਪਿਤਾ ਕਿੰਨਾ ਦਹੇਜ ਦੇ ਚੁੱਕੇ ਸੀ? ਅੱਠ ਸੌ ਗ੍ਰਾਮ ਸੋਨਾ ਉਹ ਦੇ ਚੁੱਕੇ ਸੀ। ਇੱਕ ਹਜ਼ਾਰ ਗ੍ਰਾਮ ਦੇ ਉੱਤੇ ਇੱਕ ਕਿਲੋ ਬਣ ਗਿਆ, ਤਾਂ ਕਹਿ ਲਓ ਕਿ ਇੱਕ ਕਿਲੋ ਸੋਨਾ ਮਾਈਨਸ ਦੋ ਸੌ ਗ੍ਰਾਮ ਉਹ ਆਲਰੇਡੀ ਦੇ ਚੁੱਕੇ ਸੀ ਤੇ ਨਾਲ ਦੀ ਨਾਲ ਹੀ ਇੱਕ ਬਹੁਤ ਹੀ ਲਗਜ਼ਰੀ, ਬਹੁਤ ਹੀ ਮਹਿੰਗੀ Volvo ਦੀ ਕਾਰ। ਹੁਣ Volvo ਦੀ ਕਾਰ ਬਾਰੇ ਜਿਹੜੇ ਵੀ ਦੋਸਤਾਂ ਨੂੰ ਪਤਾ ਵਾ, ਉਹ ਇਹ ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ Volvo ਦੀਆਂ ਕਾਰਾਂ ਇੱਕ ਲਗਜ਼ਰੀ ਬ੍ਰਾਂਡ ਆ ਤੇ ਬਹੁਤ ਹੀ ਜ਼ਿਆਦਾ ਮਹਿੰਗੀਆਂ ਹੁੰਦੀਆਂ ਨੇ। ਇੰਨਾ ਕੁਝ ਦੇਣ ਤੋਂ ਬਾਅਦ ਇਹ ਤਾਂ ਸਿਰਫ ਦੋ ਆਈਟਮਸ ਨੇ। ਇਸ ਤੋਂ ਇਲਾਵਾ ਹੁਣ ਜਿਹੜੇ ਬੰਦੇ ਨੇ ਅੱਠ ਸੌ ਗ੍ਰਾਮ ਸੋਨਾ ਦਿੱਤਾ ਤੇ ਇੱਕ Volvo ਦੀ ਕਾਰ ਦਿੱਤੀ, ਇਸ ਤੋਂ ਬਿਨਾਂ ਹੋਰ ਕਿੰਨਾ ਕੁਝ ਦਿੱਤਾ ਹੋਊਗਾ? ਹੁਣ ਇਹ ਕਹਾਣੀ ਨਿਕਲ ਕੇ ਆ ਰਹੀ ਆ ਤਾਮਿਲਨਾਡੂ ਤੋਂ ਤੇ ਇਸ ਲੜਕੀ ਜਿਹੜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਉਹਦਾ ਨਾਮ ਸੀ ਰਿਧਾਨਿਆ। ਤਾਮਿਲਨਾਡੂ ਦਾ ਇੱਕ ਏਰੀਆ ਵਾ, ਉਹਦਾ ਨਾਮ ਆ ਮੌਂਦੀ ਪੱਲਿਅਮ। ਰਿਧਾਨਿਆ ਦਾ ਜਿਹੜਾ ਵਿਆਹ ਸੀ ਇਸੇ ਏਰੀਏ ਦੇ ਵਿੱਚ ਹੁੰਦਾ ਵਾ ਕੈਵਿਨ ਨਾਂ ਦੇ ਇੱਕ ਲੜਕੇ ਦੇ ਨਾਲ, ਕੈਵਿਨ ਕੁਮਾਰ ਉਹਦਾ ਨਾਮ ਆ। ਰਿਧਾਨਿਆ ਦੇ ਜਿਹੜੇ ਫਾਦਰ ਇਨ ਲਾ ਵਾ, ਉਹਨਾਂ ਦਾ ਨਾਮ ਆ ਇਸਾਵਾ ਮੂਰਥੀ ਤੇ ਸੱਸ ਦਾ ਨਾਮ ਆ ਚਿੱਤਰਾ ਦੇਵੀ। ਰਿਧਾਨਿਆ ਇੱਕ ਪੜ੍ਹੀ ਲਿਖੀ ਕੁੜੀ ਸੀਗੀ, ਆਪਣੇ ਮਾਤਾ-ਪਿਤਾ ਦੇ ਨਾਲ ਉਹਦੀ ਬਹੁਤ ਹੀ ਜ਼ਿਆਦਾ ਬਣਦੀ ਸੀ। ਉਹਨੂੰ ਇੰਨਾ ਕੁ ਜ਼ਿਆਦਾ ਉਹਦੇ ਸਹੁਰੇ ਪਰਿਵਾਰ ਨੇ ਸਿਰਫ ਇੰਨੇ ਕੁ ਟਾਈਮ ਦੇ ਵਿੱਚ ਹੀ ਤੰਗ ਕੀਤਾ। ਸਟਾਰਟਿੰਗ ਦੇ ਵਿੱਚ ਉਹਨੇ ਆਪਣੇ ਪੇਰੈਂਟਸ ਨੂੰ ਕੋਈ ਵੀ ਚੀਜ਼ ਨਹੀਂ ਦੱਸੀ ਤਾਂ ਕਿ ਇੰਨਾ ਦਾਜ ਦੇਣ ਤੋਂ ਬਾਅਦ ਵੀ ਜੇ ਹੁਣ ਉਹ ਅੱਗੇ ਦਾਜ ਦੀ ਗੱਲ ਉਹਨਾਂ ਨੂੰ ਦੱਸਦੀ ਆ ਕਿ ਉਹਨੂੰ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ, ਤਾਂ ਉਹ ਦੁਖੀ ਹੋਣਗੇ। ਪਰ ਫਾਈਨਲੀ ਪਿਛਲੇ ਐਤਵਾਰ ਨੂੰ ਜਦੋਂ ਰਿਧਾਨਿਆ ਦੀ ਬਰਦਾਸ਼ਤ ਦੀ ਹੱਦ ਬਿਲਕੁਲ ਹੀ ਖਤਮ ਹੋ ਜਾਂਦੀ ਆ, ਉਹ ਘਰੋਂ ਨਿਕਲਦੀ ਆ ਇਹ ਕਹਿ ਕੇ ਕਿ ਮੈਂ ਮੰਦਰ ਜਾ ਰਹੀ ਹਾਂ, ਪਰ ਅਸਲ ਦੇ ਵਿੱਚ ਉਹ ਮੰਦਰ ਨਹੀਂ ਜਾਂਦੀ। ਰਾਹ ਦੇ ਵਿੱਚ ਹੀ ਉਹ ਗੱਡੀ ਆਪਣੀ ਇੱਕ ਸਾਈਡ ਦੇ ਉੱਪਰ ਖੜੀ ਕਰਦੀ ਆ ਤੇ ਆਪਣੇ ਫਾਦਰ ਨੂੰ ਉੱਥੋਂ ਇੱਕ WhatsApp message ਕਰਦੀ ਆ ਤੇ ਉੱਥੇ ਜਾ ਕੇ ਪਹਿਲੀ ਵਾਰੀ ਉਹ ਉਸ ਮੈਸੇਜ ਦੇ ਉੱਪਰ ਆਪਣੀ ਸਾਰੀ ਦੀ ਸਾਰੀ ਕਹਾਣੀ ਉਹਨਾਂ ਨੂੰ ਦੱਸਦੀ ਆ।
ਤੇ ਆਪਣੇ ਇਸ WhatsApp message ਦੇ ਵਿੱਚ ਉਹ ਅੱਗੇ ਇਹ ਕਹਿੰਦੀ ਆ ਕਿ ਮੇਰੇ ਤੋਂ ਹੁਣ ਇਹ ਜਿਹੜਾ ਟੌਰਚਰ ਮੇਰੇ ਉੱਪਰ ਹੋ ਰਿਹਾ, ਮਾਨਸਿਕ ਤੌਰ ਦੇ ਉੱਤੇ ਵੀ ਤੇ ਨਾਲੇ ਸਰੀਰਕ ਤੌਰ ਦੇ ਉੱਪਰ ਵੀ। ਇਹਦੇ ਵਿੱਚ ਉਹ ਕਹਿੰਦੀ ਆ ਕੈਵਿਨ ਆ ਜਿਹੜਾ ਉਹਦਾ ਆਪਣਾ ਹਸਬੈਂਡ, ਉਹ ਉਹਨੂੰ ਮਾਰਨ ਕੁੱਟਣ ਵੀ ਲੱਗ ਗਿਆ ਇੰਨੇ ਕੁ ਟਾਈਮ ਦੇ ਵਿੱਚ ਹੀ, ਤੇ ਹੁਣ ਉਹਦੇ ਤੋਂ ਹੋਰ ਜ਼ਿਆਦਾ ਬਰਦਾਸ਼ਤ ਨਹੀਂ ਹੁੰਦਾ। ਅੱਗੇ ਉਹ ਕਹਿੰਦੀ ਆ ਕਿ ਜਿਹਨੂੰ ਜਿਹਨੂੰ ਮੇਰੀ ਕਹਾਣੀ ਪਤਾ ਲੱਗਦੀ ਆ, ਉਹ ਸਾਰੇ ਦੇ ਸਾਰੇ ਮੈਨੂੰ ਕਹਿੰਦੇ ਆ ਕਿ ਤੂੰ ਕੰਪਰੋਮਾਈਜ਼ ਕਰ ਲਾ, ਕੋਈ ਗੱਲ ਨਹੀਂ, ਚੀਜ਼ਾਂ ਠੀਕ ਹੋ ਜਾਂਦੀਆਂ ਨੇ। ਪਰ ਉਹਨਾਂ ਸਾਰਿਆਂ ਨੂੰ ਮੇਰੀ ਅਸਲੀ ਹਾਲਤ ਪਤਾ ਨਹੀਂ ਕਿ ਮੈਂ ਕਿਸ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਲੰਘ ਰਹੀ ਹਾਂ। ਇਸ ਤੋਂ ਅੱਗੇ ਰਿਧਾਨਿਆ ਕਹਿੰਦੀ ਆ ਕਿ ਮੇਰੀ ਜ਼ਿੰਦਗੀ ਦੇ ਵਿੱਚ ਸਿਰਫ ਦੋ ਹੀ ਇਨਸਾਨ ਨੇ ਜਿਨ੍ਹਾਂ ਨੂੰ ਮੈਂ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਹਾਂ, ਉਹਦੇ ਆਪਣੇ ਮਦਰ ਤੇ ਉਹਦੇ ਫਾਦਰ। ਪਰ ਅੱਗੇ ਉਹਨਾਂ ਨੂੰ ਕੀਤੇ ਹੋਏ ਮੈਸੇਜ 'ਚ ਰਿਧਾਨਿਆ ਕਹਿੰਦੀ ਆ ਕਿ ਮੈਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਪਰ ਹੁਣ ਮੈਨੂੰ ਤੁਹਾਨੂੰ ਛੱਡ ਕੇ ਇਸ ਦੁਨੀਆ ਤੋਂ ਜਾਣਾ ਪਊਗਾ, ਮੇਰੇ ਕੋਲੇ ਹੋਰ ਕੋਈ ਵੀ ਰਸਤਾ ਬਾਕੀ ਨਹੀਂ ਬਚਿਆ। ਅੱਗੇ ਰਿਦਾਨਿਆ ਇਹ ਕਹਿੰਦੀ ਆ ਕਿ ਆਲਰੇਡੀ ਤੁਸੀਂ ਮੇਰੇ ਵਿਆਹ ਦੇ ਉੱਪਰ ਇੰਨਾ ਜ਼ਿਆਦਾ ਪੈਸਾ ਲਾ ਚੁੱਕੇ ਹੋ ਤੇ ਉਹਨਾਂ ਦੀ ਮੰਗ ਜਿਹੜੀ ਹੈਗੀ ਉਹ ਹਾਲੇ ਵੀ ਖਤਮ ਨਹੀਂ ਹੋ ਰਹੀ, ਤੇ ਮੈਨੂੰ ਇਹ ਲੱਗਦਾ ਕਿ ਮੈਂ ਪੂਰੀ ਜ਼ਿੰਦਗੀ ਤੁਹਾਡੇ ਉੱਤੇ ਇੱਕ ਭਾਰ ਬਣ ਕੇ ਹੀ ਰਹੂੰਗੀ, ਕਿਉਂਕਿ ਡਿਮਾਂਡ ਕਦੇ ਖਤਮ ਨਹੀਂ ਹੋਣੀ। ਤਾਂ ਇਸੇ ਕਰਕੇ ਇਸ ਪੂਰੇ ਦੇ ਪੂਰੇ ਬਰਡਨ ਨੂੰ ਹੀ ਮੈਂ ਅੱਜ ਖਤਮ ਕਰ ਦੇਣਾ ਵਾ। ਇਸ ਤੋਂ ਬਾਅਦ ਰਿਦਾਨਿਆ ਆਪਣੀ ਕਾਰ ਦੇ ਵਿੱਚ ਹੀ ਕੋਈ ਜ਼ਹਿਰੀਲੀ ਦਵਾਈ ਪੀ ਲੈਂਦੀ ਆ ਤੇ ਕੁਝ ਟਾਈਮ ਤੋਂ ਬਾਅਦ ਉਹਦੀ ਉੱਥੇ ਹੀ ਮੌਤ ਹੋ ਜਾਂਦੀ ਆ। ਆਪਣੇ ਮੈਸੇਜ ਦੇ ਵਿੱਚ ਬਿਲਕੁਲ ਆਖਰੀ ਲਾਈਨ ਦੇ ਵਿੱਚ ਉਹ ਆਪਣੇ ਪਿਤਾ ਨੂੰ ਕਹਿੰਦੀ ਆ ਕਿ ਹੋ ਸਕਿਆ ਤਾਂ ਮੈਨੂੰ ਮਾਫ ਕਰਿਓ, ਪਰ ਮੇਰੇ ਕੋਲੇ ਹੁਣ ਹੋਰ ਕੋਈ ਵੀ ਚਾਰਾ ਨਹੀਂ ਹੈ। ਥੋੜੀ ਦੇਰ ਤੋਂ ਬਾਅਦ ਹੀ ਇਹ ਖਬਰ ਜਿਹੜੀ ਆ ਇਹ ਪੂਰੇ ਇੰਟਰਨੈਟ ਦੇ ਉੱਪਰ ਫੈਲ ਜਾਂਦੀ ਆ। ਪੁਲਿਸ ਵਾਲੇ ਫੌਰਨ ਇਹ 'ਤੇ ਐਕਸ਼ਨ ਲੈਂਦੇ ਆ ਤੇ ਰਿਧਾਨਿਆ ਦੇ ਪਤੀ ਕੈਵਨ ਨੂੰ ਤੇ ਸੱਸ ਤੇ ਸਹੁਰਾ ਨੂੰ ਗ੍ਰਿਫਤਾਰ ਕਰ ਲੈਂਦੇ ਆ। ਪਰ ਸ਼ਾਇਦ ਰਿਧਾਨਿਆ ਦੇ ਲਈ ਤੇ ਉਹਦੇ ਪੇਰੈਂਟਸ ਦੇ ਲਈ ਉਦੋਂ ਤੱਕ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਸੀ। ਹੁਣ ਇਹਨਾਂ ਦੋਸ਼ੀਆਂ ਨੂੰ ਕੋਈ ਵੀ ਸਜ਼ਾ ਮਿਲੇ ਜਾਂ ਨਾ ਮਿਲੇ, ਪਰ ਉਹਦੇ ਨਾਲ ਰਿਧਾਨਿਆ ਵਾਪਸ ਆਪਣੇ ਮਾਤਾ-ਪਿਤਾ ਦੇ ਕੋਲੇ ਕਦੇ ਵੀ ਨਹੀਂ ਆਉਣ ਵਾਲੀ। ਇੱਕ ਦੂਸਰੀ ਚੀਜ਼ ਆ ਕਿ ਇੰਨਾ ਜ਼ਿਆਦਾ ਚੀਜ਼ਾਂ ਤੁਹਾਨੂੰ ਮਿਲ ਚੁੱਕੀਆਂ ਨੇ, ਇੰਨੀ ਮਹਿੰਗੀ ਇੱਕ ਕਾਰ, ਅੱਠ ਸੌ ਗ੍ਰਾਮ ਤੋਂ ਜ਼ਿਆਦਾ ਸੋਨਾ ਤੇ ਹੋਰ ਪਤਾ ਨਹੀਂ ਇਹਨਾਂ ਤੋਂ ਬਿਨਾਂ ਕੀ ਕੀ ਮਿਲਿਆ ਹੋਊਗਾ, ਤੇ ਜੇ ਇੰਨੇ ਦੇ ਵਿੱਚ ਵੀ ਕਿਸੇ ਨੂੰ ਰੱਜ ਨਹੀਂ ਆਉਂਦਾ ਤਾਂ ਫਿਰ ਮੇਰੇ ਨਹੀਂ ਖਿਆਲ 'ਚ ਕਦੇ ਉਹਨਾਂ ਨੂੰ ਰੱਜ ਆਊਗਾ। ਸੈਕੰਡਲੀ, ਵਿਆਹ ਸਿਰਫ ਦੋ ਜਾਣਿਆਂ ਦਾ ਆਪਸ ਸੰਬੰਧ ਆ, ਦੋ ਜਾਣੇ ਇਕੱਠੇ ਹੁੰਦੇ ਆ, ਆਪਣੀ ਜ਼ਿੰਦਗੀ ਇਕੱਠੇ ਜਿਉਂਦੇ ਆ। ਪਰ ਕੁਝ ਲੋਕਾਂ ਦੇ ਲਈ, ਸਪੈਸ਼ਲੀ ਜਿਹੜੇ ਮੁੰਡੇ ਵਾਲੇ ਹੁੰਦੇ ਆ, ਸਾਰੇ ਨਹੀਂ ਪਰ ਕੁਝ ਦੇ ਲਈ ਇਹ ਸਿਰਫ ਇੱਕ ਬਿਜ਼ਨਸ ਡੀਲ ਆ। ਇਹਨਾਂ ਲੋਕਾਂ ਦੇ ਲਈ ਵਿਆਹ ਸਿਰਫ ਆਪਣੀ ਆਰਥਿਕ ਹਾਲਤ ਨੂੰ ਹੋਰ ਜ਼ਿਆਦਾ ਸੁਧਾਰਨ ਦਾ ਹੀ ਇੱਕ ਤਰੀਕਾ ਵਾ। ਤੇ ਭਾਰਤੀ ਸਮਾਜ ਦੇ ਉੱਤੇ ਇੱਕ ਬਹੁਤ ਹੀ ਵੱਡਾ ਬਦਨੁਮਾ ਧੱਬਾ ਵਾ ਇਹ। ਤੇ ਦਾਜ ਨੇ ਅੱਜ ਇੱਕ ਹੋਰ ਬਹੁਤ ਹੀ ਜ਼ਿਆਦਾ ਪੜ੍ਹੀ ਲਿਖੀ ਤੇ ਹੋਣਹਾਰ ਤੇ ਆਪਣੇ ਮਾਂ-ਪਿਓ ਦੀ ਲਾਡਲੀ ਲੜਕੀ ਨੂੰ ਉਹਨਾਂ ਤੋਂ ਖੋਹ ਲਿਆ। ਤੇ ਰਿਦਾਨਿਆਂ ਦੀ ਜ਼ਿੰਦਗੀ ਦੀ ਤਰ੍ਹਾਂ ਹੀ ਇਹ ਵੀਡੀਓ ਵੀ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।